ਲੰਘੇ ਦਿਨੀਂ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਤਾਂ ਕਲੀਅਰ ਹੋ ਗਿਆ ਕਿ ਹੁਣ ਜ਼ੀਰੋ ਟੋਲਰੈਂਸ ਹੈਗੀ ਹੈ। ਹੁਣ ਕੀ, ਇਨਫੈਕਟ ਇਹ ਤਾਂ ਉਦੋਂ ਦੀ ਗੱਲ ਚੱਲਦੀ ਪਈ ਜਦ ਤੋਂ ਸੀਐਮ ਭਗਵੰਤ ਮਾਨ ਨੇ ਸਹੁੰ ਚੁੱਕੀ ਸੀ, ਉਦੋਂ ਤੋਂ ਹੀ ਹੁਣ ਤੱਕ ਜ਼ੀਰੋ ਟੋਲਰੈਂਸ ਦੇ ਦਾਅਵੇ ਹੋਏ ਹੈ ਔਰ ਵਕਤ ਤੋਂ ਵਕਤ ਇਹ ਪੂਰੇ ਵੀ ਹੁੰਦੇ ਨਜ਼ਰ ਆਏ ਹੈ। ਲੰਘੇ ਕੱਲ ਗ੍ਰਿਫਤਾਰੀ ਤੋਂ ਬਾਅਦ, MLA raman arora ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਅੱਗੇ ਦਾ ਵਾਤਾਵਰਨ ਕਿਵੇਂ ਦਾ ਰਹੂਗਾ, ਅੱਗੇ ਦਾ ਐਟਮੋਸਫੇਅਰ ਕਿਵੇਂ ਦਾ ਰਹੂਗਾ, ਇਹ ਸਵਾਲ ਖੜੇ ਹੋਏ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਪੰਜਾਬ ਦੀ ਸਿਆਸਤ ਵਿੱਚ, ਇਹਦੇ ਬਾਰੇ ਵੀ ਵਿਚਾਰ ਚੱਲਦਾ ਪਿਆ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਇਹੀ ਸਵਾਲ ਚੱਲਦਾ ਪਿਆ ਕਿ ਆਮ ਆਦਮੀ ਪਾਰਟੀ ਨੇ ਇੱਕ ਹੋਰ ਮੁਜੱਸਮਾ ਦੇਤਾ ਜ਼ੀਰੋ ਟੋਲਰੈਂਸ ਦਾ, ਹੁਣ ਅੱਗੇ ਦੀ ਸਥਿਤੀ ਕਿਵੇਂ ਦੀ ਦੇਖਦੇ ਹੋ? ਗ੍ਰਿਫਤਾਰੀ ਹੋ ਹਟੀ ਹੈ, ਅੱਜ ਪੇਸ਼ੀ ਹੋਣੀ ਹੈ, ਕਿਵੇਂ ਸਾਰਾ ਮਾਮਲਾ ਐਨਾਲਾਈਜ਼ ਕਰਦੇ ਹੋ?
ਦੇਖੋ, ਗੱਲ ਪਤਾ ਕੀ ਹੈ, ਆਮ ਆਦਮੀ ਪਾਰਟੀ ਦਾ ਬੇਸਿਕ ਜਿਹੜਾ ਏਜੰਡਾ ਹੈ, ਉਹ ਏਜੰਡਾ ਤਾਂ ਕਰਪਸ਼ਨ ਨੂੰ ਖਤਮ ਕਰਨ ਦਾ ਹੈ ਔਰ ਅੰਨਾ ਹਜ਼ਾਰੇ ਦੇ ਅੰਦੋਲਨ ਚੋਂ ਨਿਕਲ ਕੇ ਆਈ ਪਾਰਟੀ ਹੈ। ਪੰਜਾਬ ਦੇ ਲੋਕਾਂ ਨੇ ਆਸਾਂ ਤੇ ਉਮੀਦਾਂ ਦੇ ਨਾਲ 2022 ਚ ਡਟ ਕੇ ਵੋਟਾਂ ਪਾਈਆਂ। ਜਿਵੇਂ ਨਾ ਆਪਾਂ ਕਹੀਏ ਕਿ ਇੱਕ ਕ੍ਰਾਂਤੀ, ਇੱਕ ਬਦਲਾਵ ਦੀ ਲਹਿਰ ਪੂਰੀ ਆਈ ਔਰ ਉਹ ਲਹਿਰ ਨੇ ਪੂਰਾ ਜੋ ਹੈ ਪੰਜਾਬ ਦੇ ਵਿੱਚੋਂ ਸਮੇਟ ਕੇ ਰੱਖ ਦਿੱਤਾ। 95 92 ਸੀਟਾਂ ਦੇ ਉੱਤੇ, ਮਾਲਵੇ ਦੇ ਵਿੱਚੋਂ ਤਾਂ ਤਿੰਨ ਸੀਟਾਂ ਹੀ ਬਾਹਰ ਗਈਆਂ, ਸਾਰੀਆਂ ਜਿੱਤੀਆਂ ਗਈਆਂ। ਕਹਿਣ ਦਾ ਮੇਰਾ ਮਕਸਦ ਹੈਗਾ ਕਿ ਇਕੱਲੀ ਸਰਕਾਰ ਜਿਹੜੀ ਆ ਉਹ ਮਾਲਵੇ ਤੋਂ ਹੀ ਬਣ ਗਈ ਸੀਗੀ, ਲੇਕਿਨ ਹਾਲਾਤ ਹੁਣ ਇਹ ਹੈਗੇ ਆ ਕਿ 2022 ਤੋਂ 2025 ਦੇ ਵਿਚਕਾਰ ਆਮ ਆਦਮੀ ਪਾਰਟੀ ਦੇ ਵਿੱਚ ਕਈ ਲੀਡਰਾਂ ਦੇ ਜਿਹੜਾ ਵਾ ਉਹਨਾਂ ਨੇ ਆਪਣੀ ਪਾਵਰ ਦਾ ਦੁਰਉਪਯੋਗ ਕੀਤਾ, ਕਈ ਅਫਸਰਾਂ ਨੇ ਕੀਤਾ। ਤੁਸੀਂ ਦੇਖਿਆ ਅਫਸਰਾਂ ਨੂੰ ਫਿਰ ਜਿਹੜਾ ਵਾ ਟੰਗਿਆ ਵੀ ਗਿਆ। ਹੁਣ ਜੇ ਆਪਾਂ ਗੱਲ ਕਰੀਏ ਯਾਰ, ਆਪਾਂ ਸਾਹਿਬ ਸਿੰਘ ਜੀ, ਦੇਖੋ ਬਈ ਹੁਣ ਪਿੱਛੇ ਜੀ ਹਜੇ ਤਾਜ਼ੀ ਖਬਰ ਹੀ ਹੈ ਕਿ ਜਿਹੜਾ ਘੁਟਾਲਾ ਹੋਇਆ ਆਪਣਾ ਆਰਟੀਏ ਦਫ਼ਤਰ ਵਾਲਾ, ਡਰਾਈਵਿੰਗ ਟਰੈਕ ਵਾਲਾ, ਰੇਡ ਹੋਈਆਂ ਪੰਜਾਬ ਭਰ 'ਚ, ਉਹਨਾਂ ਨੂੰ ਪਤਾ ਲੱਗਿਆ ਕਿ ਇਹ ਸਾਰੀ ਮਿਲੀ ਭਗਤ ਹੋਈ ਹੈ ਬਈ। ਉਹਨਾਂ ਨੇ ਫਿਰ ਏਡੀਜੀਪੀ ਵਿਜੀਲੈਂਸ ਜਿਹੜੇ ਪਰਮਾਰ ਆ, ਉਹਨਾਂ ਨੂੰ ਸਸਪੈਂਡ ਕਰਤਾ। ਇਹ ਪੰਜਾਬ 'ਚ ਪਹਿਲੀ ਵਾਰੀ ਹੋਇਆ, ਡਾਇਰੈਕਟਰ ਵਿਜੀਲੈਂਸ ਨੂੰ ਸਸਪੈਂਡ ਕਰਨਾ ਛੋਟੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਗੱਲ ਹੁੰਦੀ। ਐਸਐਸਪੀ ਵੀ ਨਾਲ ਦੋ ਸਸਪੈਂਡ ਕੀਤੇ, ਇੱਕ ਏਆਈਜੀ ਸਵਰਨਦੀਪ ਹੈ ਤੇ ਬਾਅਦ ਦੇ ਵਿੱਚ ਨਾਲ ਹਰਦੀਪ ਸਿੰਘ, ਆਪਣੇ ਹਰਪ੍ਰੀਤ ਸਿੰਘ ਮੰਡੇਰ, ਉਹਨਾਂ ਨੂੰ ਵੀ ਸਸਪੈਂਡ ਕੀਤਾ। ਬਾਅਦ 'ਚ ਦੋਨਾਂ ਦੇ ਦੋਸ਼ ਨਹੀਂ ਪਾਏ ਗਏ, ਇਹਨਾਂ ਨੂੰ ਬਹਾਲ ਵੀ ਕੀਤਾ ਗਿਆ ਔਰ ਉੱਥੇ ਹੀ ਲਗਾਇਆ ਗਿਆ ਜਿੱਥੇ ਇਹਨਾਂ ਦੀਆਂ ਪਹਿਲਾਂ ਡਿਊਟੀਆਂ ਸੀ। ਇਹਨਾਂ ਦਾ ਇਸ ਦਾ ਮਤਲਬ ਰੋਲ ਨਹੀਂ ਪਾਇਆ ਗਿਆ। ਲੇਕਿਨ ਹੁਣ ਪਿੱਛੇ ਡੀਸੀ ਵੀ ਇੱਕ ਮਨੋਜ ਤ੍ਰਿਪਾਠੀ ਆ, ਉਹਨਾਂ ਤੇ ਵੀ ਕਾਰਵਾਈ ਕੀਤੀ ਗਈ। ਤੇ ਆਮ ਆਦਮੀ ਪਾਰਟੀ ਦੇ ਜਿਹੜਾ ਨਾ ਸਟਾਈਲ ਹੈ, ਵਰਕਿੰਗ ਸਟਾਈਲ ਹੈ, ਬਈ ਜੇ ਉਹਨਾਂ ਨੇ ਕਰਪਸ਼ਨ ਦੇ ਉੱਤੇ ਇੱਕਦਮ ਖੜੇ ਹੋਣਾ, ਫਿਰ ਉਹਨਾਂ ਨੇ ਇੱਕਦਮ ਡੰਡਾ ਹੱਥ 'ਚ ਫੜ ਲੈਣਾ। ਜੇ ਤੁਹਾਨੂੰ ਯਾਦ ਹੋਏਗਾ ਕਿ ਜੇ ਖੜੇ ਹੋਏ ਤੇ ਬਈ ਇਹਨਾਂ ਨੇ ਆਪਣਾ ਹੈਲਥ ਮਿਨਿਸਟਰ ਚੁੱਕ ਕੇ ਅੰਦਰ ਦੇ ਦਿੱਤਾ। ਠੀਕ ਹੈ, ਹਜੇ ਉਹਦੇ 'ਚ ਚਾਰਜ ਸ਼ੀਟ ਫਾਈਲ ਨਹੀਂ ਹੋਈ, ਬਾਹਲੇ ਹਜੇ ਕਾਨੂੰਨੀ ਪਚੜੇ ਹੈਗੇ ਆ, ਕਿਉਂਕਿ ਹਜੇ ਪ੍ਰੋਸੀਕਿਊਸ਼ਨ ਪਾਸ ਹੋਣੀਆਂ ਹੁੰਦੀਆਂ, ਓਬਜੈਕਸ਼ਨ ਲੱਗੇ ਹੋਏ ਕਈ ਫਾਈਲਾਂ ਤੇ। ਤੇ ਜੇ ਉਹਨਾਂ ਨੂੰ ਲੱਗਿਆ ਕਿ ਇਹ ਡਰੱਗ ਦੇ ਉੱਤੇ ਕੋਈ ਅਫਸਰ ਮਿਲੀ ਭਗਤ ਹੈਗੇ, ਤੇ ਉਹਨਾਂ ਨੇ ਛੱਡਿਆ ਕੋਈ ਨਹੀਂਗਾ, ਉਹਨਾਂ ਨੇ ਸਾਰੇ ਹੀ ਰਗੜ ਦਿੱਤੇ ਆ। ਤੇ ਜੇ ਉਹਨਾਂ ਨੂੰ ਲੱਗਿਆ ਕਿ ਇੱਥੇ ਆਪਣਾ ਤਰਨ ਤਾਰਨ ਦਾ ਐਸਐਸਪੀ ਜਾਂ ਡੀਸੀ ਹੈਗੇ ਆ, ਅਣਗਹਿਲੀਆਂ ਉਹਨਾਂ ਨੇ ਚੱਕ ਕੇ ਬਦਲੇ ਆ। ਤਹਿਸੀਲਦਾਰਾਂ ਨੂੰ ਸ਼ਿਕੰਜਾ ਕੱਸਿਆ, ਪਟਵਾਰੀਆਂ 'ਤੇ ਸ਼ਿਕੰਜਾ ਕੱਸਿਆ, ਜੇਲ੍ਹ ਦਾ ਹੁਣ ਡੀਐਸਪੀ ਫੜਿਆ, ਹੁਣ ਜੇਲ੍ਹ ਦਾ ਡੀਐਸਪੀ ਫੜਿਆ ਗਿਆ, ਉੱਥੇ ਕੈਦੀਆਂ ਨੂੰ ਡਰੱਗ ਡਰੁੱਗ ਅੰਦਰੋਂ ਦਿੰਦਾ ਸੀ। ਦੇਖੋ, ਗੱਲ ਪਤਾ ਕੀ ਹੈ, ਪੰਜਾਬ ਦੀ ਜਿਹੜੀ ਇਸ ਟਾਈਮ ਤਰਾਸਦੀ ਆ, ਉਹ ਇੱਥੇ ਦਾ ਭ੍ਰਸ਼ਟਾਚਾਰ ਹੈ। ਔਰ ਖਾਸ ਕਰਕੇ ਜਿਹੜਾ ਭ੍ਰਸ਼ਟਾਚਾਰ ਜਿਹੜਾ ਆਮ ਲੋਕਾਂ ਨੂੰ ਸਹਿਣ ਕਰਨਾ ਪੈਂਦਾ, ਉਹ ਜਾਂ ਤਾਂ ਨਗਰ ਨਿਗਮਾਂ ਦੇ ਵਿੱਚ, ਜਿਹਨੂੰ ਆਪਾਂ ਲੋਕਲ ਬਾਡੀ ਕਹਿੰਦੇ ਆ, ਉੱਥੇ ਕਰਨਾ ਪੈਂਦਾ, ਜਾਂ ਆਪਾਂ ਜਿਹੜੇ ਆਪਣੇ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀਜ਼ ਹੈਗੀਆਂ ਵਾ, ਗਮਾਡਾ, ਪੂਡਾ, ਇਹਨਾਂ ਦੇ ਵਿੱਚ ਕਰਨਾ ਪੈਂਦਾ ਹੈ, ਅਤੇ ਜਾਂ ਆਪਾਂ ਜੇ ਕਹੀਏ ਕਿ ਹੋਰ ਜਿਹੜੇ ਵਿਭਾਗ ਹੈਗੇ ਲੋਕ, ਜਿਹੜਾ ਨਿਰਮਾਣ ਵਿਭਾਗ ਹੋ ਗਿਆ, ਇਹਨਾਂ ਦੇ ਵਿੱਚ ਕਰਪਸ਼ਨ ਲੋਕਾਂ ਨਾਲ, ਜਿੱਥੇ ਆਮ ਲੋਕਾਂ ਦਾ ਬਾਹਲਾ ਵਾਹ ਪੈਂਦਾ, ਉੱਥੇ ਕਰਪਸ਼ਨ ਸੀ। ਤਹਿਸੀਲਾਂ ਦੇ ਵਿੱਚ, ਰੈਵਨਿਊ ਡਿਪਾਰਟਮੈਂਟ 'ਚ ਬੜੀ ਕਰਪਸ਼ਨ ਹੈ। ਉੱਥੇ ਤੁਸੀਂ ਫਰਦ ਚੜ੍ਹਾਉਣੀ ਕਢਾਉਣੀ, ਮੈਂ ਤਾਂ ਕਹਿੰਦਾ ਜੇ ਕਿਤੇ ਸਰਿੰਦਰ ਦੇ ਕਿਤੇ ਲਿਖਿਆ ਜਾਵੇ ਸ਼ਰਿੰਦਰ, ਬਿੰਦੀ ਲੱਗੀ ਜਾਵੇ, ਉਹ ਬਿੰਦੀ ਨੂੰ ਕਟਾਉਣ ਲਈ ਤੁਹਾਨੂੰ ਜਿਹੜਾ ਵਾ ਜੁੱਤੀਆਂ ਜਾਂ ਤਾਂ ਘਸਾਉਣੀਆਂ ਪੈਂਦੀਆਂ ਜਾਂ ਪੈਸੇ ਦੇਣੇ ਪੈਂਦੇ ਆ। ਔਰ ਪੰਜਾਬ ਦੇ ਵਿੱਚ ਤਹਿਸੀਲਾਂ ਦੇ ਵਿੱਚ ਕੋਈ ਰਜਿਸਟਰੀ ਬਿਨਾਂ ਪੈਸੇ ਤੋਂ ਨਹੀਂ ਹੁੰਦੀ, ਇਹ ਸਭ ਨੂੰ ਪਤਾ। ਇਹ ਸਭ ਨੂੰ ਪਤਾ ਅਰਜੀ ਨਵੀਸ ਜਿਹੜੇ ਆ ਕਿਵੇਂ ਪੈਸੇ ਲੈਂਦੇ ਆ, ਕਿੰਨੇ ਤਹਿਸੀਲਦਾਰਾਂ ਨੂੰ ਸ਼ਿਕੰਜਾ ਕੱਸਿਆ ਗਿਆ, ਲੇਕਿਨ ਤਹਿਸੀਲਦਾਰ ਹਮੇਸ਼ਾ ਹਾਵੀ ਹੋ ਜਾਂਦੇ ਸੀ, ਹਾਵੀ ਹੋ ਜਾਂਦੇ ਸੀ। ਇੱਕ ਵਾਰ ਤਾਂ ਵਿਜੀਲੈਂਸ ਨੇ ਪੂਰੀ ਰਿਪੋਰਟ ਬਣਾ ਕੇ ਭੇਜੀ ਕਿ ਆਹ ਜਿਹੜੇ ਤਹਿਸੀਲਦਾਰ ਹੈਗੇ ਆ, ਆਹ 22 ਤਹਿਸੀਲਦਾਰ ਹੈਗੇ ਆ, ਇਹਨਾਂ ਦੀ ਬਹੁਤ ਜ਼ਿਆਦਾ ਕਰਪਸ਼ਨ ਹੈ, ਇਹਨਾਂ ਦੀਆਂ ਬਹੁਤ ਜ਼ਿਆਦਾ ਪ੍ਰੋਪਰਟੀਆਂ ਜਿਹੜੀਆਂ ਵੱਧ ਗਈਆਂ। ਲੇਕਿਨ ਉਹ ਜਿਹੜੇ ਆ ਬੜੇ ਹਾਵੀ ਹੁੰਦੇ ਸੀ ਹਮੇਸ਼ਾ ਸਰਕਾਰ 'ਤੇ। ਲੇਕਿਨ ਹੁਣ ਪਿੱਛੇ ਜਿਹੇ ਜਦੋਂ ਜ਼ੀਰੋ ਟੋਲਰੈਂਸ ਵਾਲੀ ਗੱਲ ਉੱਠ ਕੇ ਆ ਗਈ ਵੀ ਹੁਣ ਕਰਨਾ ਹੀ ਕਰਨਾ, ਫਿਰ ਇਹਨਾਂ ਨੇ ਉਹ ਤਹਿਸੀਲਦਾਰ ਜਿਹੜੇ ਉਹ ਸਾਰੇ ਲੰਮੇ ਪਾ ਲਏ ਅਤੇ ਉਹਨਾਂ ਦੀ ਜਗ੍ਹਾ ਉਹਨਾਂ ਦੇ ਚਾਰਜ ਹੀ ਕਾਨੂੰਗੋ ਨੂੰ ਦੇ ਦਿੱਤੇ, ਕਈ ਜਗ੍ਹਾ ਕਾਨੂੰਗੋ ਨੂੰ ਦੇ ਦਿੱਤੇ, ਕਈ ਜਗ੍ਹਾ ਨਾਇਬ ਤਹਿਸੀਲਦਾਰਾਂ ਨੂੰ ਦੇ ਦਿੱਤੇ। ਨਵੇਂ ਨਵੇਂ ਜਿਹੜੇ ਨਾਇਬ ਤਹਿਸੀਲਦਾਰ ਬਣੇ, ਕਾਨੂੰਗੋ ਬਣੇ, ਸਾਰਿਆਂ ਨੂੰ ਉਹਨਾਂ ਨੇ ਕਿਹਾ ਚੱਕੋ ਜੀ, ਇਹਨਾਂ ਨੂੰ ਤਹਿਸੀਲਦਾਰ ਬਣਾ ਦਿਓ। ਫਿਰ ਜਿਹੜੇ ਪੁਰਾਣੇ ਤਹਿਸੀਲਦਾਰ ਛਾਤੀ ਚੌੜੀ ਕਰਦੇ ਸੀ ਮਾਨ ਸਰਕਾਰ ਦੇ ਅੱਗੇ, ਉਹ ਸਾਰਿਆਂ ਦੇ ਵਿਜੀਲੈਂਸ ਦੀਆਂ ਜਦੋਂ ਫਾਈਲਾਂ ਖੁੱਲ੍ਹੀਆਂ, ਸਾਰੇ ਹੀ ਨੰਗੇ ਪੈਰੀ ਆ ਗਏ, ਨਹੀਂ ਜੀ ਛੱਡੋ ਜੀ ਛੱਡੋ। ਹੁਣ ਉਹ ਚਾਰਜ ਲੈਣ ਮੰਗਦੇ ਪਏ, ਇਹ ਚਾਰਜ ਦਿੰਦੇ ਨਹੀਂ ਪਏ। ਸੋ ਹਜੇ ਬਹੁਤ ਕੁਝ ਕਰਨਾ ਬਾਕੀ ਹੈ ਸਰਕਾਰ ਨੇ ਜਿਹੜਾ ਵਾ। ਹੁਣ ਮੈਂ ਦੇਖਦਾ ਪਿਆ ਕਿ ਸਰਕਾਰ ਇਹ ਕਰਨ ਜਾ ਰਹੀ ਹੈ ਕਿ ਅਸੀਂ ਜਿਹੜੀਆਂ ਰਜਿਸਟਰੀਆਂ ਉਹ ਪਿੰਡਾਂ ਥਾਈਂ ਹੀ ਕਰ ਦਈਏ, ਸੁਵਿਧਾ ਸੈਂਟਰ ਦੇ ਵਿੱਚ ਹੀ ਲੋਕ ਅਪਲਾਈ ਕਰਦੇ ਨੇ, ਰਜਿਸਟਰੀ ਉੱਥੇ ਹੀ ਹੋ ਜੇ, ਤਹਿਸੀਲ ਇਹ ਵੀ ਆਪਣੀ ਕਰਪਸ਼ਨ ਮੁੱਕ ਜੇਗੀ, ਉੱਥੇ ਰਜਿਸਟਰੀ ਲਿਖੀ ਜਾਊਗੀ, ਉੱਥੇ ਹੀ ਹੋ ਜਾਊਗੀ, ਪਿੰਡ ਦੇ ਵਿੱਚ ਹੀ ਹੋ ਜਾਊਗੀ। ਉਹਨੂੰ ਨਾ ਇੱਥੇ ਸ਼ਹਿਰ 'ਚ ਆਉਣਾ ਪਊਗਾ, ਨਾ ਵਸੀਕੇ ਕੋਲੇ ਆਉਣਾ ਪਊਗਾ, ਨਾ ਇੱਥੇ ਨੰਬਰਦਾਰ ਦੀਆਂ ਮਿੰਨਤਾਂ ਕਰਨੀਆਂ ਪੈਣੀਆਂ, ਉੱਥੇ ਪਿੰਡ 'ਚ ਹੀ ਖੜ੍ਹੇ ਹੋ ਕੇ ਕਰਾ ਲਈ। ਇਹ ਵੀ ਇੱਕ ਕਰਪਸ਼ਨ ਦਾ ਜ਼ਰੀਆ ਹੁੰਦਾ। ਸੋ ਮੈਨੂੰ ਲੱਗਦਾ ਹੈ ਕਿ ਜੇ ਆਪਾਂ ਸ਼ੁਰੂ ਹੋਏ ਹਾਂ ਤੇ ਕਿਤੇ ਅੰਤ ਤਾਂ ਹੋਊਗਾ, ਖਤਮ ਤਾਂ ਹੋਊਗਾ, ਕਿਉਂਕਿ ਲੋਕਾਂ ਨੂੰ, ਵਿਰੋਧੀਆਂ ਨੂੰ ਇਹ ਕਹਿਣ ਦਾ ਮੌਕਾ ਤਾਂ ਨਹੀਂ ਨਾ ਰਿਹਾ ਬਈ ਬਾਈ ਜੀ ਹੁਣ ਤੁਹਾਡੀ ਜਿਹੜੀ ਹੈ ਇਹ ਮੁਸ਼ਕਲ ਹੈਗੀ, ਬਈ ਤੁਸੀਂ ਜਿਹੜਾ ਵਾ ਤੁਹਾਡੇ ਬੰਦੇ ਫੜੇ ਆ ਤਾਂ ਅਸੀਂ ਆਪਣੇ ਵੀ ਕਿਹੜਾ ਛੱਡੇ ਆ। ਕੱਲ੍ਹ ਨੂੰ ਵਿਰੋਧ ਕਾਂਗਰਸ ਕੋਲ ਅੱਜ ਮੁੱਦਾ ਸੀ ਬਈ ਇਹਨਾਂ ਨੇ ਵਿਰੋਧ ਦੀ ਰਾਜਨੀਤੀ ਕੀਤੀ ਹੈ, ਰੰਜਿਸ਼ ਦੀ ਰਾਜਨੀਤੀ ਕੀਤੀ ਹੈ ਜੀ, ਸਾਡਾ ਸਾਧੂ ਸਿੰਘ ਧਰਮਸੋਤ ਅੰਦਰ ਫੜ ਕੇ ਦੇ ਦਿੱਤਾ, ਗਿਲਜੀਆਂ 'ਤੇ ਪਰਚਾ ਦੇ ਦਿੱਤਾ ਜੀ, ਆਸ਼ੂ 'ਤੇ ਪਰਚਾ ਦੇ ਦਿੱਤਾ।
ਖਹਿਰੇ ਤੇ ਪਰਚਾ ਦੇ ਦਿੱਤਾ। ਹੁਣ ਕਰਨਗੇ ਗੱਲਾਂ, ਉਹ ਕਹਿਣਗੇ ਜੇ ਤੁਹਾਡੇ ਚਾਰ ਦਿੱਤੇ, ਚਾਰ ਅਸੀਂ ਆਪਣੇ ਵੀ ਦਿੱਤੇ ਆ, ਅਸੀਂ ਕਿਹੜਾ ਗੋਇਲ ਛੱਡਿਆ, ਅਸੀਂ ਕਿਹੜਾ ਫੱਤੂ ਮਾਜਰੇ ਵਾਲਾ ਛੱਡਿਆ, ਮਾਨਸੇ ਵਾਲਾ, ਅਸੀਂ ਕਿਹੜਾ ਜਲੰਧਰ ਵਾਲਾ ਛੱਡਿਆ, ਅਸੀਂ ਕਿਹੜਾ ਗੱਜਣ ਮਾਜਰਾ ਛੱਡਿਆ। ਹੁਣ ਜਿਹੜੀ ਹੋਰ ਸਾਹਿਬ ਸਿੰਘ ਜੀ ਗੱਲ ਹੈ ਕਿ ਜਿਹੜੀ ਗੱਲ ਨਿਕਲ ਕੇ ਆਉਂਦੀ ਪਈ ਹੈ ਕਿ ਜਲੰਧਰ, ਅੰਮ੍ਰਿਤਸਰ, ਲੁਧਿਆਣਾ ਜਿਹੜਾ ਹੈਗਾ, ਇਹਨਾਂ ਦੇ ਮਿਊਨਿਸਪਲ ਕਾਰਪੋਰੇਸ਼ਨਸ ਦੇ ਵਿੱਚ ਜਿਹੜੀਆਂ ਬਿਲਡਿੰਗ ਬ੍ਰਾਂਚ ਦੀਆਂ ਕਰਪਸ਼ਨ ਹੈਗੀਆਂ ਬਹੁਤ ਪੀਕ ਤੇ ਆ। ਔਰ ਇਹ ਇਸੇ ਕਰਕੇ ਸੀਗਾ ਤਰੀਕਾ ਕਿ ਜਿਹੜੇ ਆ ਕੋਲੋਨਾਈਜ਼ਰ ਔਰ ਬਿਲਡਰਸ ਨੂੰ ਨੋਟਿਸ ਦੇ ਦਿਓ, ਬਾਅਦ ਦੇ ਵਿੱਚ ਉਹਨਾਂ ਨੂੰ ਜਿਹੜਾ ਵਾ ਜਿਨ੍ਹਾਂ ਨੇ ਜਿਹੜੀ ਆ ਬਿਲਡਿੰਗ ਕੋਈ ਬਣਾਈ ਆ, ਕੋਈ ਹੁੰਦੀ ਆ ਕੋਈ ਨਾ ਕੋਈ ਖਾਮੀਆਂ ਹੋ ਜਾਂਦੀਆਂ, ਬਿਲਡਿੰਗ ਬਾਈਲਾਜ਼ ਬੜੇ ਸਟਰੋਂਗ ਹੈਗੇ ਕਿਉਂਕਿ ਮਾਸਟਰ ਪਲਾਨ ਲਾਗੂ ਹੋਏ ਹੋਏ ਆ, ਤੇ ਲੋਕਾਂ ਕੋਲੋਂ ਇਹ ਜਿਹੜੀ ਵਸੂਲੀ ਵਾਲਾ ਚੱਲਦਾ ਸੀ ਖੇਲ, ਇਹਦਾ ਇੱਕ ਵਾਰ ਰੈਕਟ ਬਸਟ ਕਰ ਦਿੱਤਾ ਆਮ ਆਦਮੀ ਪਾਰਟੀ ਨੇ ਔਰ ਲੋਕਾਂ ਨੂੰ ਰਾਹਤ ਵੀ ਮਹਿਸੂਸ ਹੋਈ ਹੈ ਵੀ ਚਲੋ ਘੱਟੋ ਘੱਟ ਹੁਣ ਆਹ ਜਿਹੜੀ ਐਕਸਟੋਰਸ਼ਨ ਆਫ ਮਨੀ ਆ, ਵੀ ਧੱਕੇ ਨਾਲ ਵਸੂਲੀ ਵਾਲਾ ਕੰਮ ਹੈ, ਬੰਦ ਹੋਏਗਾ। ਲੇਕਿਨ ਹਜੇ ਵੀ ਤਹਿਸੀਲਾਂ ਦੇ ਵਿੱਚੋਂ ਜਿੱਥੇ ਰਜਿਸਟਰੀਆਂ ਹੈਗੀਆਂ, ਪਟਵਾਰੀਆਂ ਵਾਲੇ ਆ, ਜਿਹੜੇ ਆਪਣੇ ਲਿਖੇ ਜਾਣ ਵਾਲੇ ਆ, ਜਿਹੜਾ ਰੈਵਨਿਊ ਡਿਪਾਰਟਮੈਂਟ ਹੈ, ਇਹਨੂੰ ਹਜੇ ਦਰੁਸਤ ਬਹੁਤ ਕਰਨ ਦੀ ਲੋੜ ਹੈ। ਇੱਥੇ ਬਹੁਤ ਖਾਮੀਆਂ ਹੈਗੀਆਂ ਹਜੇ। ਹੁਣ ਮੰਨ ਲਓ ਹਜੇ ਹੋਰ ਵੀ ਬਹੁਤ ਖਾਮੀਆਂ ਹੈਗੀਆਂ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਤੁਸੀਂ ਜਾ ਕੇ ਦੇਖੋ ਕਮਰਸ਼ੀਅਲ ਪ੍ਰਾਪਰਟੀਆਂ ਦੀਆਂ ਰੈਜ਼ੀਡੈਂਸ਼ੀਅਲ 'ਚ ਰਜਿਸਟਰੀਆਂ ਹੁੰਦੀਆਂ ਪਈਆਂ, ਇਹ ਵੀ ਸਾਰੀਆਂ ਖਾਮੀਆਂ ਜਿਹਦੇ ਨਾਲ ਸਰਕਾਰ ਨੂੰ ਚੂਨਾ ਲੱਗਦਾ ਪਿਆ, ਸਰਕਾਰ ਨੂੰ ਜਿਹੜਾ ਇਹਦੇ ਨਾਲ ਮਾਲੀਏ ਦਾ ਨੁਕਸਾਨ ਹੁੰਦਾ ਪਿਆ। ਇਸ ਕਰਕੇ ਚਲੋ ਸਰਕਾਰ ਸ਼ੁਰੂ ਹੋਈ ਹੈ, ਇਹ ਵੀ ਬਹੁਤ ਵਧੀਆ ਗੱਲ ਹੈ, ਕੋਈ ਲੋਕਾਂ ਨੂੰ ਆਸ ਤਾਂ ਜਗੀ ਹੈ ਕਿ ਘੱਟੋ ਘੱਟ ਇਹ ਜਿਹੜੀ ਇੱਕ ਕਰਪਸ਼ਨ ਹੈਗੀ ਸੀ ਪੰਜਾਬ ਦੇ ਵਿੱਚ ਜਾਂ ਲੁਧਿਆਣੇ ਦੇ ਵਿੱਚ, ਉਹਨੂੰ ਹੁਣ ਠੱਲ ਪਵੇਗੀ।
ਡਾਕਟਰ ਸਾਹਿਬ, ਤੁਸੀਂ ਜਿਵੇਂ ਗੱਲ ਕਰਦੇ ਹੋ ਕਿ ਕਾਂਗਰਸ ਦੇ ਲੀਡਰ ਇਹ ਇਲਜ਼ਾਮ ਲਾਉਂਦੇ ਸੀਗੇ ਕਿ ਸਾਡੇ ਉੱਤੇ ਕਾਰਵਾਈਆਂ ਕਰਦੇ ਆ, ਪਰ ਬੀਜੇਪੀ ਵਾਲੇ ਵੀ ਕਾਂਗਰਸ ਵਾਲੇ ਵੀ ਹੁਣ ਇੱਕ ਗੱਲ ਰਲ ਕੇ ਕਹਿੰਦੇ ਵੀ ਕਹਿੰਦੇ ਇਹ ਤਾਂ ਇਹਨਾਂ ਨੇ ਕਾਂ ਮਾਰ ਕੇ ਟੰਗਿਆ, ਪਹਿਲਾਂ ਵੀ ਚਾਰ ਜਣੇ ਕਾਂ ਮਾਰ ਕੇ ਟੰਗੇ ਸੀ, ਐਤਕੀ ਹੁਣ ਫਿਰ ਟੰਗਤਾ।
ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਸਰਦਾਰ ਬੇਅੰਤ ਸਿੰਘ ਦੀ ਵੇਲੇ ਤੋਂ ਪੰਜਾਬ ਦੇ ਵਿੱਚ ਰਿਪੋਰਟਿੰਗ ਕਰਦਾ ਪਿਆ। ਮੈਂ ਬੇਅੰਤ ਸਿੰਘ ਦੀ ਸਰਕਾਰ ਵੀ ਵੇਖੀ, ਮੈਂ 97 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੀ ਵੇਖੀ, ਮੈਂ 2002 ਚ ਕੈਪਟਨ ਅਮਰਿੰਦਰ ਸਿੰਘ ਦੀ ਵੀ ਦੇਖੀ, 2007 ਦੇ ਵਿੱਚ ਵੀ ਤੇ 12 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਖੀ। ਇਹਨਾਂ ਨੇ ਕਦੀ ਆਪਣਾ ਅਫਸਰ ਨਹੀਂ ਟੰਗਿਆ, ਮੰਤਰੀ ਸੰਤਰੀ ਦਾ, MLA ਤਾਂ ਦੂਰ ਦੀ ਗੱਲ ਆ। ਦੇਖੋ ਗੱਲ ਪਤਾ ਕੀ ਹੁੰਦੀ, ਰੂਲਿੰਗ ਪਾਰਟੀ ਦੇ MLA ਨੂੰ ਅੰਦਰ ਦੇਣਾ ਕੋਈ ਸੌਖਾ ਨਹੀਂ ਹੁੰਦਾ, ਰੂਲਿੰਗ ਪਾਰਟੀ ਦੇ ਕੈਬਨਿਟ ਮੰਤਰੀ ਨੂੰ ਅੰਦਰ ਦੇਣਾ ਕੋਈ ਸੌਖਾ ਨਹੀਂ ਹੁੰਦਾ। ਅੱਜ ਤੁਸੀਂ ਗੱਲ ਤਾਂ ਕਰਦੇ ਹੋ ਮੱਧ ਪ੍ਰਦੇਸ਼ ਦੇ ਵਿੱਚ ਮੰਤਰੀ ਨੇ ਸੋਫੀਆ ਕੁਰੈਸ਼ੀ ਨੂੰ ਇਹ ਕਹਿ ਤਾ ਕਿ ਇਹ ਅੱਤਵਾਦੀਆਂ ਦੀ ਭੈਣ ਹੈ ਤੇ ਹਜੇ ਤੱਕ ਉਹਨੂੰ ਅੰਦਰ ਨਹੀਂ ਦਿੱਤਾ ਜਾ ਸਕਿਆ, ਹਜੇ ਤੱਕ ਉਹਦਾ ਅਸਤੀਫਾ ਨਹੀਂ ਲਿੱਤਾ ਜਾ ਸਕਿਆ ਭਾਰਤੀ ਜਨਤਾ ਪਾਰਟੀ ਵੱਲੋਂ, ਅਸਤੀਫਾ ਵੀ ਨਹੀਂ ਕਰਵਾਇਆ ਗਿਆ ਉਸ ਮੰਤਰੀ ਦਾ। ਤੇ ਆਪਾਂ ਕਿੱਥੇ ਦੀ ਗੱਲ ਕਰਦੇ ਹਾਂ, ਆਪਣੇ ਮੰਤਰੀ ਕੋਲੋਂ ਅਸਤੀਫਾ ਲੈਣਾ ਬੜਾ ਔਖਾ ਹੁੰਦਾ। ਇੱਥੇ ਚੌਧਰੀ ਜਗਜੀਤ ਤੇ ਕਿੰਨੇ ਇਲਜ਼ਾਮ ਲੱਗੇ ਸਿਟੀ ਸੈਂਟਰ ਘੁਟਾਲੇ 'ਚ, ਕਿੰਨਾ ਹੰਗਾਮਾ ਹੋਇਆ 2007 ਦੇ ਵਿੱਚ। ਤੁਹਾਨੂੰ ਇਹ ਨਹੀਂ ਸ਼ਾਇਦ ਉਸ ਟਾਈਮ ਨਹੀਂ ਤੁਸੀਂ ਇੱਥੇ ਹੋਣੇ, ਬਹੁਤ ਵੱਡਾ ਹੰਗਾਮਾ ਹੋਇਆ, BJP ਨੇ ਬਹੁਤ ਰੌਲਾ ਪਾਇਆ, ਲੇਕਿਨ ਉਹਦਾ ਅਸਤੀਫਾ ਨਹੀਂ ਹੋਇਆ।
ਸਾਧੂ ਸਿੰਘ ਧਰਮਸੋਤ ਪਿਛਲੇ ਸਰਕਾਰ 'ਚ ਮੰਤਰੀ ਸੀ। ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਵਿੱਚ ਕਿੰਨਾ ਰੌਲਾ ਪਿਆ, ਕਿੰਨਾ ਹੰਗਾਮਾ ਹੋਇਆ। IAS ਅਫਸਰ ਨੇ ਕਹਿ ਦਿੱਤਾ ਵੀ ਇਹ ਜਿਹੜੇ ਮੈਂ ਨਹੀਂ ਸਾਈਨ ਕਰਨੇ, ਗਲਤ ਹੈਗੇ ਆ। ਕਿੰਨਾ ਹੰਗਾਮਾ ਹੋਇਆ ਤੇ ਉਹਦਾ ਅਸਤੀਫਾ ਨਹੀਂ ਹੋਇਆ, ਉਹਦਾ ਅਸਤੀਫਾ ਨਹੀਂ ਹੋਇਆ। CBI ਨੇ ਜਿਹੜਾ ਵਾ, ਇੱਕ ਵਾਰ CBI ਦੀ ਰੇਡ ਪਈ ਔਰ ਮੇਰਾ ਖਿਆਲ ਰਾਜਪੁਰੇ ਦਾ MLA ਫੜਿਆ ਗਿਆ, ਕਾਫੀ ਵੱਡਾ ਨੈਕਸਸ ਫੜਿਆ ਗਿਆ ਉਦੋਂ ਵੀ। ਉਦੋਂ ਵੀ ਕਿਸੇ ਮੰਤਰੀਆਂ ਦੇ ਅਸਤੀਫੇ ਨਹੀਂ ਹੋਏ। ਗੱਲ ਮੇਰੇ ਸਿਰਫ ਕਹਿਣ ਦਾ ਮਕਸਦ ਹੈਗਾ ਕਿ ਕਰਪਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਜੇ ਕੋਈ ਕਦਮ ਚੱਕਿਆ ਤੇ ਅੱਜ ਜਿਵੇਂ ਅਸੀਂ ਰਾਸ਼ਟਰਵਾਦ ਦੇ ਮੁੱਦੇ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਖੜ੍ਹੇ ਹਾਂ, ਤੇ ਮੈਨੂੰ ਲੱਗਦਾ ਕਿ ਕਰਪਸ਼ਨ ਦੇ ਮੁੱਦੇ ਤੇ, ਭ੍ਰਸ਼ਟਾਚਾਰ ਦੇ ਉੱਤੇ ਜਿਹੜੀ ਚੋਟ ਹੋ ਰਹੀ ਹੈ, ਜੇ ਆਪਾਂ ਪੁਲਿਸ ਡਿਪਾਰਟਮੈਂਟ 'ਚੋਂ ਕਰਪਸ਼ਨ ਖਤਮ ਕਰਨ ਤੇ ਆ ਰਹੇ ਆ ਉਹ, ਜੇ ਉਹ ਕਰਪਸ਼ਨ ਜਿਹੜੀ ਹੈ ਤਹਿਸੀਲਾਂ 'ਚੋਂ ਖਤਮ ਕਰਨ ਤੇ ਆ ਰਹੇ ਆ, ਤੇ ਸਾਥ ਦੇਣਾ ਚਾਹੀਦਾ। ਅੱਜ ਜੇ ਯੁੱਧ ਨਸ਼ੇ ਦੇ ਵਿਰੁੱਧ ਚੱਲ ਰਿਹਾ, ਉਹਦਾ ਸਾਥ ਦੇਣਾ ਚਾਹੀਦਾ। ਹਾਂ, ਲੋਕਾਂ ਨੂੰ ਤਕਲੀਫਾਂ ਹੈਗੀਆਂ, ਐਂਟੀ ਇਨਕੰਬੈਂਸੀ ਹੋ ਜਾਂਦੀ ਪੰਜਾਬ ਦੇ ਵਿੱਚ, ਸੱਤਾ ਵਿਰੋਧੀ ਲਹਿਰ ਚੱਲਦੀ ਆ, ਲੋਕਾਂ ਦੇ ਪਰਸਨਲ ਵਖਰੇਵੇਂ ਹੋ ਜਾਂਦੇ ਆ, ਮੇਰਾ ਪਿੰਡ ਦੇ ਵਿੱਚੋਂ ਮੇਰਾ ਸਰਪੰਚ ਨਹੀਂ ਬਣਿਆ, ਉਹਨਾਂ ਦਾ ਬਣਾਤਾ, ਸਾਡਾ ਨੰਬਰਦਾਰ ਨਹੀਂ ਬਣਿਆ, ਉਹਦਾ ਨੰਬਰਦਾਰ ਬਣ ਗਿਆ ਦੂਜੀ ਪਾਰਟੀ ਦਾ। ਇਹ ਵਖਰੇਵੇਂ ਚੱਲ ਸਕਦੇ ਸਾਹਿਬ ਸਿੰਘ ਜੀ, ਲੇਕਿਨ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਪੰਜਾਬ ਦੇ ਮੁੱਦਿਆਂ ਦੀ ਗੱਲ ਆਉਂਦੀ ਹੈ, ਪੰਜਾਬ ਦੇ ਨਸ਼ਿਆਂ ਦੀ ਗੱਲ ਆਉਂਦੀ ਹੈ, ਪੰਜਾਬ ਦੀ ਕਰਪਸ਼ਨ ਦੀ ਗੱਲ ਆਉਂਦੀ ਹੈ, ਫਿਰ ਡਟ ਕੇ ਖਲੋਣਾ ਚਾਹੀਦਾ। ਮੈਂ ਤਾਂ ਕਹਿੰਦਾ ਕਿ ਜਿਹੜੇ ਪੰਜਾਬ ਦੇ NRI ਵੀਰ ਬਾਹਰ ਗਏ ਹੋਏ ਨੇ, ਉਹਨਾਂ ਨਾਲ ਵੀ ਬਾਹਲੇ ਧੱਕੇ ਹੋਏ ਹੋਏ ਨੇ, ਉਹਦੇ ਉੱਤੇ ਵੀ ਇੱਕ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ। ਜ਼ਮੀਨ ਦੇ ਵਿੱਚੋਂ ਜਿਨ੍ਹਾਂ ਜਿਨ੍ਹਾਂ NRIs ਦੇ ਨਾਲ ਬਾਹਰਲੇ ਧੱਕੇ ਕੀਤੇ ਗਏ ਨੇ, ਉਹਨਾਂ ਦੀਆਂ ਜ਼ਮੀਨਾਂ ਖੋਹਣ ਲਈ ਜਾਂ ਕੁਛ ਕਰਨ ਲਈ, ਉਹਨਾਂ ਦੇ ਉੱਤੇ ਵੀ ਬੜੀ ਲੰਬੀ ਚੌੜੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਉਹ ਵੀ ਪੰਜਾਬ ਤੋਂ, ਸਿਸਟਮ ਤੋਂ ਬੜੇ ਰੁਸ਼ਟ ਹੈਗੇ ਆ ਕਿ ਸਾਡੀਆਂ ਪੰਜਾਬ 'ਚ ਜ਼ਮੀਨਾਂ ਨਹੀਂ, ਸਾਡੇ ਘਰ ਸੇਫ ਨਹੀਂ ਹੈਗੇ, ਅਸੀਂ ਸੇਫ ਨਹੀਂ ਹੈਗੇ। ਸੋ ਇਹ ਚਲੋ ਮੈਂ ਕਹਿੰਦਾ ਹਜੇ ਟਾਈਮ ਪਿਆ, ਲੇਕਿਨ ਗੱਲ ਇਹ ਆ ਕਿ ਜੇ ਕਰਪਸ਼ਨ ਤੇ ਆਪਣੇ ਘਰ ਤੋਂ ਸ਼ੁਰੂ ਹੋਏ ਆ ਤੇ ਉਹਦੀ ਸ਼ਲਾਘਾ ਕਰਨੀ ਬਣਦੀ ਆ, ਉਹਦੀ ਕੋਈ ਨਿਖੇਧੀ ਨਹੀਂ ਕੀਤੀ ਜਾ ਸਕਦੀ।
ਡਾਕਟਰ ਸਾਹਿਬ, ਮੇਰਾ ਅੰਤਲਾ ਸਵਾਲ ਹੈ, ਜਿੱਥੇ ਆਮ ਆਦਮੀ ਪਾਰਟੀ ਬਾਰੇ ਚਰਚਾ ਚੱਲ ਰਹੀ ਸੀ ਕਿ ਉਹਨਾਂ ਦਾ ਵੋਟ ਪਰਸੈਂਟੇਜ ਘਟ ਗਿਆ ਅੱਗੇ ਨਾਲੋਂ, ਕੀ ਇਹਦੇ ਨਾਲ ਕੁਝ ਇਜ਼ਾਫਾ ਹੋਊਗਾ ਜਾਂ ਕੁਝ ਅਪਲਿਫਟਮੈਂਟ ਮਿਲੂਗੀ?
ਦੇਖੋ, ਕੱਲ੍ਹ ਗੱਲ ਨਹੀਂ ਸਮਝਦੇ ਪਏ ਤੁਸੀਂ। ਚੋਣਾਂ ਨੂੰ ਹਜੇ ਹੋਣੀਆਂ 2 ਸਾਲ ਬਾਅਦ, ਇੱਕ ਵਾਰ ਉਹ ਪਿਕਚਰ ਨੂੰ ਹੁਣੇ ਦਿਮਾਗ 'ਚ ਇਮੈਜਿਨ ਕਰੋ ਕਿ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਵੋਟਾਂ ਮੰਗਣੀਆਂ, ਕਿਹੜੇ ਮੁੱਦੇ ਤੇ ਮੰਗਣਗੇ? ਲੋਕਾਂ ਨੇ ਕਹਿਣਾ ਜੀ ਇੱਥੇ ਸਾਨੂੰ ਕਰਪਸ਼ਨ ਬੜੀ ਹੁੰਦੀ ਹੈ ਜੀ, ਉਹਨਾਂ ਨੇ ਕਹਿਣਾ ਅਸੀਂ ਤਾਂ ਬੰਦੇ ਆਪਣੇ ਅੰਦਰ ਦਿੱਤੇ, ਅਸੀਂ ਤਾਂ ਸਫਾਈ ਕੀਤੀ। ਕਾਂਗਰਸ ਕਿਹੜੇ ਮੁੱਦੇ ਤੇ ਇਲਜ਼ਾਮ ਲਾਊਗੀ? ਕਾਂਗਰਸ ਕਿਹੜੇ ਮੁੱਦੇ ਤੇ ਇਲਜ਼ਾਮ ਲਾਊਗੀ? ਲਾਅ ਐਂਡ ਆਰਡਰ ਦੇ ਮੁੱਦੇ ਤੇ ਇਲਜ਼ਾਮ ਲੱਗੇਗਾ, ਡਰੱਗ ਦੇ ਮੁੱਦੇ ਤੇ ਇਲਜ਼ਾਮ ਲੱਗੇਗਾ, ਕਰਪਸ਼ਨ ਦੇ ਮੁੱਦੇ ਤੇ ਇਲਜ਼ਾਮ ਲੱਗੇਗਾ, ਤਿੰਨ ਹੀ ਲੱਗਣਗੇ ਨਾ। ਡਰੱਗ ਦੇ ਉੱਤੇ ਉਹਨਾਂ ਨੇ ਪਹਿਲਾਂ ਲੜਾਈ ਲੜਨੀ ਸ਼ੁਰੂ ਕਰ ਦਿੱਤੀ ਹੈ, ਕਰਪਸ਼ਨ ਦੇ ਉੱਤੇ ਜਿਹੜੀ ਆ ਉਹਨਾਂ ਦੀ ਜੰਗ ਸ਼ੁਰੂ ਹੋ ਗਈ ਹੋਈ ਹੈ, ਠੀਕ ਹੈ ਨਾ। ਉਹ ਕਹਿੰਦੇ ਹੁਣ ਵੀ ਤੁਹਾਡੇ ਸਾਹਮਣੇ SHO ਕੱਲ੍ਹ ਫਗਵਾੜੇ ਵਾਲਾ 4 ਮੁਲਾਜ਼ਮਾਂ ਨਾਲ ਟੰਗਿਆ ਹੀ ਹੈ ਨਾ, ਪਰਚਾ ਦੇ ਦਿੱਤਾ ਅੰਦਰ।
ਤੇ ਜੇ ਹੁਣ ਇੱਥੇ ATP ਹੈਗਾ ਜਾਂ ਆਪਣੇ MLA ਹੈਗੇ ਆ, ਹੋਰਾਂ ਦੀ ਵੀ ਤਿਆਰੀ ਹੋ ਰਹੀ ਹੈ, ਹੋਰਾਂ ਦੇ ਵੀ ਨਾਮ ਆ ਰਹੇ ਆ, ਉਹਨਾਂ ਦੇ ਖਿਲਾਫ ਸਬੂਤ ਮਿਲੇ ਆ, ਬਿਆਨ ਹੋਏ ਆ, ਭਾਵੇਂ ਉਹ ਕੋਈ ਕੌਂਸਲਰ ਹੋਵੇ, ਭਾਵੇਂ ਕੋਈ ਉਹ ਆਮ ਆਦਮੀ ਪਾਰਟੀ ਦਾ ਲੀਡਰ ਹੋਵੇ, ਭਾਵੇਂ ਕਿਸੇ ਵੀ ਪਾਰਟੀ ਦਾ ਲੀਡਰ ਹੋਵੇ, ਜਦੋਂ ਕਿਤੇ ਉਹਨੇ ਇਸ ਰਿਸ਼ਵਤਖੋਰੀ ਦਾ ਹਿੱਸਾ ਬਣਿਆ ਹੋਏਗਾ, ਇਸ ਐਕਸਟੋਰਸ਼ਨ ਮਨੀ ਦਾ, ਬਲੈਕਮੇਲਿੰਗ ਦਾ ਹਿੱਸਾ ਬਣਿਆ ਹੋਏਗਾ, ਛੱਡਣਾ ਹੈ ਨਹੀਂ, ਕਿਉਂਕਿ ਇਹ ਕਲੀਅਰ ਕੱਟ ਏਜੰਡਾ ਹੁਣ ਸਰਕਾਰ ਦਾ ਹੈਗਾ ਕਿ ਘੱਟੋ ਘੱਟ ਜਦੋਂ ਚੋਣਾਂ ਹੋਣ ਅਸੀਂ ਆਪਣਾ ਰਿਪੋਰਟ ਕਾਰਡ ਤਾਂ ਦੇ ਸਕੀਏ। ਇਹ ਪੋਲੀਟੀਕਲ ਪਾਰਟੀ ਜਿਹੜੀ ਆ ਆਪਣਾ ਘੱਟੋ ਘੱਟ ਰਿਪੋਰਟ ਕਾਰਡ ਤਾਂ ਦੇ ਸਕੇ, ਅਸੀਂ ਆਹ ਕੀਤਾ, ਆਹ ਦੇਖੋ ਅਸੀਂ ਆਹ ਆਪਣਾ ਬੰਦਾ ਅੰਦਰ ਦਿੱਤਾ। ਤੇ ਮੈਂ ਤਾਂ ਹਜੇ ਤੱਕ ਇਹ ਨਹੀਂ ਦੇਖਿਆ ਵੀ ਆਪਣੀ ਪਾਰਟੀ ਦੇ ਵਿੱਚ ਕਿਸੇ ਸਰਕਾਰ ਨੇ ਆਪਣਾ MLA ਹੀ ਅੰਦਰ ਦਿੱਤਾ ਹੋਵੇ। ਕਿੰਨਾ ਰੌਲਾ ਪੈ ਗਿਆ, ਤੁਸੀਂ ਮੈਨੂੰ ਦੱਸੋ, ਅਕਾਲੀ ਦਲ ਬਾਦਲ ਦੀ ਸਰਕਾਰ ਦੇ ਵਿੱਚ ਬਈ ਇਹ ਜਿਹੜੀਆਂ ਸੁਬੇਗ ਸਿੰਘ ਸੈਣੀ ਨੇ ਜਾਂ ਹੋਰਾਂ ਨੇ ਕੋਟਕਪੂਰੇ ਜਾ ਕੇ ਫਾਇਰਿੰਗ ਕਰਤੀ, ਅਣਪਛਾਤੀ ਪੁਲਿਸ ਲਿਖ ਛੱਡੀ, ਆਪਣੀ ਪੁਲਿਸ ਤੱਕ ਤੇ ਪਰਚਾ ਨਹੀਂ ਦੇ ਸਕੇ, ਅਣਪਛਾਤੀ ਲਿਖੀ ਪੁਲਿਸ ਉੱਚ FIR। ਜਿਹੜੀ ਨਿਹੱਥੇ ਸਿੰਘਾਂ ਦੇ ਉੱਤੇ ਗੁਰੂ ਮਹਾਰਾਜ ਦੀ ਬੇਅਦਬੀਆਂ ਕਰਕੇ ਧਰਨੇ ਲਾਏ ਸੀ, ਨਿਹੱਥੇ ਸਿੰਘਾਂ ਤੇ ਗੋਲੀਆਂ ਚੱਲੀਆਂ, ਉਹਦੇ 'ਚ ਅਣਪਛਾਤੀ ਪੁਲਿਸ ਹੈ, ਆਪਣੇ ਪੁਲਿਸ ਵਾਲੇ ਦਾ ਨਾਮ ਨਹੀਂ ਲਿਖ ਸਕੇ। ਤੇ ਪਿਛਲੀਆਂ ਸਰਕਾਰਾਂ ਨੇ ਕੀ ਇਨਸਾਫ ਦੇਣਾ? ਜਿਹੜੇ ਗੁਰਦੇਵ ਸਿੰਘ ਕੌਂਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਫਾਈਲ ਨੂੰ ਰੱਖ ਕੇ ਬੈਠੇ, ਉਹ ਸਰਕਾਰਾਂ ਨੇ ਕੀ ਇਨਸਾਫ ਦੇਣਾ? ਤਾਂ ਮੇਰੇ ਕਹਿਣ ਦਾ ਮਕਸਦ ਹੈ, ਜੇ ਕਿਤੇ ਕਰਪਸ਼ਨ ਦੇ ਖਿਲਾਫ ਜੰਗ ਸ਼ੁਰੂ ਹੋਈ ਹੈ, ਇਹਨੂੰ ਰਾਸ਼ਟਰਵਾਦ ਦੇ ਮੁੱਦੇ ਦੀ ਤਰ੍ਹਾਂ ਲੈਣਾ ਚਾਹੀਦਾ, ਖੜ੍ਹੇ ਹੋਣਾ ਚਾਹੀਦਾ, ਸਰਕਾਰਾਂ ਦੇ ਨਾਲ ਖੜ੍ਹੇ ਹੋਣਾ ਚਾਹੀਦਾ, ਆਲ ਪਾਰਟੀਆਂ ਖੜ੍ਹੀਆਂ ਹੋਣੀਆਂ ਚਾਹੀਦੀਆਂ। ਉਹਨੂੰ ਕਹੋ ਜੀ ਇੱਕ ਵਾਰੀ ਸਾਰਾ ਹੀ ਇਕੱਠਾ ਕਰ ਲਓ ਜਿਹੜਾ ਹੈਗਾ ਜੀ, ਜਿਹੜੇ ਜਿਹੜੇ ਐਵੇਂ ਰੌਲਾ ਪਾਉਂਦੇ ਜੀ, ਇਹ ਬੱਸਾਂ ਦਾ ਸਕੈਂਡਲ ਕਰ ਗਿਆ ਜੀ, ਇਹ ਰੇਤਾਂ ਦਾ ਕਰ ਗਿਆ ਜੀ, ਇਹ ਬਜਰੀ ਦਾ ਕਰ ਗਿਆ ਜੀ, ਇਹ ਕੇਬਲ ਦਾ ਕਰ ਗਿਆ ਜੀ, ਇਹ ਟਰਾਂਸਪੋਰਟ ਦਾ ਕਰ ਗਿਆ ਜੀ, ਉਹਨਾਂ ਨੂੰ ਕਹੋ ਆ ਜਾਓ ਜੀ, ਇਹ ਲੁੱਕ ਦਾ ਕਰ ਗਿਆ ਜੀ, ਉਹਨਾਂ ਨੂੰ ਕਹੋ ਜੀ ਸਾਰੇ ਇੱਕ ਵਾਰੀ ਇਕੱਠੀਆਂ ਹੀ ਫਾਈਲਾਂ ਖੋਲ੍ਹ ਲਓ ਤੇ ਇੱਕ ਵਾਰੀ ਕਰ ਲਓ ਆਪਣੇ ਤੁਹਾਡੇ ਇਕੱਠੇ ਕਰਕੇ। ਦੇਖੋ, ਪੰਜਾਬ ਦੇ ਲੋਕਾਂ ਨੇ ਬੜੀਆਂ ਉਮੀਦਾਂ ਦੇ ਨਾਲ, ਮੈਂ ਤੁਹਾਨੂੰ ਫਿਰ ਕਹਿ ਕੇ ਚੱਲਾਂ, ਉਹ ਸਰਕਾਰ ਨੂੰ ਬਣਾਇਆ ਸੀ। ਲੋਕਾਂ ਨੂੰ ਉਮੀਦਾਂ ਵੀ ਇਸ ਸਰਕਾਰ ਤੋਂ ਬਹੁਤ ਹੈ, ਕਿਉਂਕਿ ਲੋਕ 3 ਸਾਲ 'ਚ ਹਤਾਸ਼ ਵੀ ਬਹੁਤ ਹੋ ਗਏ ਸੀ, ਨਿਰਾਸ਼ ਵੀ ਬਹੁਤ ਹੋ ਗਏ ਸੀ ਬਈ ਰਿਜ਼ਲਟ ਔਰ ਆਊਟਪੁੱਟ ਨਹੀਂ ਆ ਰਹੇ। ਲੇਕਿਨ ਗੱਲ ਇਹ ਹੈ ਕਿ ਜੇ ਸਰਕਾਰ ਨੇ ਨਸ਼ੇ ਦੇ ਵਿਰੁੱਧ, ਯੁੱਧ ਨਸ਼ੇ ਦੇ ਵਿਰੁੱਧ ਸ਼ੁਰੂ ਕੀਤਾ, ਜਿਹੜੇ ਕੋਈ ਉਹਨਾਂ ਦੇ ਬੁਲਡੋਜ਼ਰ ਚੱਲੇ ਨੇ ਤਸਕਰਾਂ ਦੇ ਘਰਾਂ ਦੇ ਉੱਤੇ, ਤੇ ਜੇ ਇਹ ਹੋਣਾ ਸ਼ੁਰੂ ਹੋਇਆ ਤੇ ਇਹਦੇ ਵਿੱਚ ਪੰਜਾਬ ਖੜ੍ਹਾ ਹੋਣਾ ਵੀ ਸ਼ੁਰੂ ਹੋਇਆ ਵਾਪਸ ਆਪਣੇ ਪੈਰਾਂ ਤੇ।
ਇਹ ਸਿਚੁਏਸ਼ਨ ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।